ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਆ ਜੋਬਨ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਦੋਵੇਂ ਮੱਝਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਜੀ। ਡਿਟੇਲ ਪ੍ਰੋਪਰ ਸਾਰੀ ਆਪਾਂ ਇਹਨਾਂ ਦੋਵਾਂ ਨਗਾਂ ਦੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜੋਬਨ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਚੱਲੀ ਜਾਂਦਾ, ਮਾਂ ਦੀ ਕਿਰਪਾ ਜੀ।
ਮੇਰੇ ਹਿਸਾਬ ਨਾਲ ਦਸ ਦਿਨ ਹੋ ਗਏ ਵੀਡੀਓ ਬਣੀ ਨੂੰ,
ਆਪ ਇੰਨੇ ਦਿਨ ਹੋਈ ਜਿਹੜੇ ਮੇਰੇ ਨਾਲ।
ਹੈਨਾ?
ਹਾਂਜੀ।
ਹਾਂ, ਐਤਕੀ ਕਿਉਂ ਇੰਨਾ ਗੈਪ ਪੈ ਗਿਆ?
ਗਏ ਫਿਰ ਮਾਲ ਆਉਂਦਾ, ਮਾਲ ਵਿਕ ਜਾਂਦਾ। ਇੱਕ ਗਾਂ ਵਾਲੇ ਬੰਦੇ ਹੋਏ ਨਹੀਂ ਉਦਣ ਦੇ, ਤੇ ਉਦਣ ਵੀ ਜਿਹੜੀ ਵਿੱਚ ਗਾਂ ਕਿਹਾ ਉਹ ਜਿਹੜੀ ਛੇਦੇ ਉਹ ਅਗਲੇ ਦਿਨ ਹੀ ਵਿਕ ਜੀ, ਸ਼ਾਮੀ ਆਈ ਤੇ ਉਹ ਵੀਰ ਦਾ ਫੋਨ ਫਿਰ ਵੀਡੀਓ ਤੋਂ ਇੱਕ ਦਾ ਆ ਗਿਆ ਤੇ ਉਹ ਲੈ ਗਈ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਫਿਰ ਗਾਂ ਜਾਂਦੀ ਨਹੀਂ ਉਦਣ ਦੀ, ਵਾਹ ਦੇਣੀ ਹੋ ਜਾਂ ਫਿਰ ਮਈਆਂ ਹੀ ਆਉਣ ਡੀਆਂ, ਮਈਆਂ ਫਿਰ ਡੇਰੀ ਡੂਰੀ ਵਾਲੇ ਲੈ ਜਾਂਦੇ ਫੜ ਕੇ।
ਠੀਕ ਹੈ ਜੀ।
ਹਾਂ, ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ, ਨਾਂ ਜੋਬਨ ਜੀ।
ਫੋਨ ਨੰਬਰ ਇੱਕ ਵਾਰੀ ਬੋਲ ਦਈਏ ਆਪਣਾ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਨਾ ਜੋਬਨ। ਅੱਛਾ ਬਾਈ ਜੋਬਨ, ਜਿਹੜੀ ਸਾਹਮਣੇ ਸਕਰੀਨ ਤੇ ਝੋਟੀ ਆ, ਸੂਆ ਕਿੰਨਵਾਂ ਸੂਈ ਆ?
ਇਹ ਵੀਰ ਜੀ ਦੂਸਰਾ ਸੂਆ ਆ, ਮੂੰਹ ਦੀ ਛੇ ਦੰਦ ਆ ਜੀ।
ਹਾਂਜੀ, ਠੀਕ, ਮੂੰਹ ਛਿੱਗੀ ਆ।
ਹਾਂਜੀ, ਪਹਿਲੇ ਸੂਏ ਘਰ ਵਾਲਿਆਂ ਦੇ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਚੋਇਆ ਆ, ਤੇ ਜਿਹੜਾ ਹੁਣ ਆਪਣੇ ਘਰੇ ਜਿਹੜਾ ਹੁਣ ਦੁੱਧ ਹੋਊਗਾ ਨਾ, ਤੇ ਆਪਣੇ ਘਰੇ ਦੁੱਧ ਹੁਣ ਹੋਊਗਾ ਬਾਰਾਂ ਕਿਲੋ ਦੁੱਧ ਹੁਣ ਹੋਊਗਾ, ਲੋਹੇ ਵਰਗਾ, ਕੰਡੇ ਵਰਗਾ।
ਅੱਛਾ ਜੀ, ਹਾਂਜੀ, ਬਾਰਾਂ ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਹੈ ਨਾ ਜੀ?
ਕਿਲੋ ਕਿਲੋ ਸਵਾ ਕਿਲੋ ਝੋਟੀ ਦੀ ਗਾੜ ਹੀ ਹੋਊਗੀ।
ਠੀਕ ਹੈ ਜੀ, ਕਿਲੋ ਤੋਂ ਸਵਾ ਕਿਲੋ ਦੇ ਵਿੱਚ ਵਿੱਚ ਗਾੜ ਹੈ ਨਾ ਜੀ?
ਹਾਂਜੀ, ਹਾਂ, ਗਾੜ ਵਧੀਆ ਹੋਊਗੀ, ਚੋਣ ਪੋਲੀ ਹੋਊਗੀ, ਥਣ ਵਧੀਆ ਕੱਢ ਹੁੰਦੀ, ਕੱਟਾ ਮਗਰਾ।
ਠੀਕ ਹੈ ਜੀ। ਅੱਛਾ ਜੀ, ਇਹਦੇ ਮਗਰ ਬੱਚਾ ਕੱਟਾ ਹੈ ਨਾ?
ਅੱਜ ਅੱਠਾਂ ਹਫ਼ਤੇ ਦੀ ਮੈਂ ਸੂਈ ਆ ਅਜੇ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਮੈਲਾ ਮੂਲਾ ਝੋਟੀ ਨੇ ਮਾਰਨਾ, ਝੋਟੀ ਦੁੱਧ ਪੰਦਰਾਂ ਕਿਲੋ ਦੇ ਦੂ ਕੋਲ।
ਕਿੰਨਾ ਕੁ ਮੁੱਲ ਕਰ ਦੇਣਾ ਇਹਦਾ?
ਮੁੱਲ ਝੋਟੀ ਦੇ ਹਿਸਾਬ ਨਾਲ ਤੇ ਮੁੱਲ ਹੀ ਉਸ ਨਾਲ ਕੋਈ ਨਹੀਂ ਹੋਣਾ।
ਦੱਸੋ ਫਿਰ ਵੀ, ਮੁੱਲ ਤਾਂ ਕਰਨਾ ਹੀ ਪੈਣਾ।
ਇਹ ਆਪਾਂ ਇੱਕ ਪੰਜ ਦੀ ਝੋਟੀ ਦੇ ਦਾਂਗੇ,
ਇੱਕ ਲੱਖ ਪੰਜ ਹਜ਼ਾਰ ਰੁਪਈਆ। ਕਿੰਨਾ ਕੁ ਮਾਨਤਾਨ ਹੋ ਸਕਦਾ ਇੱਕ ਪੰਜ ਚ?
ਪੂਰੇ ਲੱਖ ਦੀ ਦੇ ਦਾਂਗੇ ਝੋਟੀ,
ਪੂਰਾ ਕਰ ਦਈਏ? ਹੈਗੀ ਗੁੰਜਾਇਸ਼ ਕੋਈ ਹੋਰ ਪੂਰੇ ਚ?
ਲੱਖ ਦੀ ਦੇ ਦਾਂਗੇ,
ਲੱਖ ਰੁਪਈਏ ਦੀ ਗੁੰਜਾਇਸ਼ ਹੈ ਥੋੜੀ ਬੜੀ ਕੋਈ ਹੋਰ ਹੁਣ?
ਦੋ ਹਜ਼ਾਰ ਦਾ ਮਾਨ ਹੋ ਜੂਗਾ,
ਦੋ ਹਜ਼ਾਰ ਦਾ ਅਠਾਨਵੇਂ ਹਜ਼ਾਰ ਰੁਪਈਆ ਹੋ ਗਿਆ ਹੈ ਨਾ ਜੀ। ਇੱਕ ਲੱਖ ਪੰਜ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਰੱਖੀ ਗਈ ਆ। ਤੇ ਲਓ ਜੀ, ਹੋਰ ਹੋ ਗਿਆ ਜੀ ਮਾਨਤਾਨ।
ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਦਸਾਂ ਦਿਨਾਂ ਬਾਅਦ ਵੀਡੀਓ ਪਾਉਣੀ ਤੇ ਉਹ ਫਿਰ ਚੱਲੂ ਕੰਮ।
ਮਾਨਤਾਨ ਦੋਸਤੋ ਬਾਈ ਨੇ ਅੱਜ ਖੁੱਲਾ ਕਰਤਾ, ਇੱਕ ਲੱਖ ਪੰਜ ਹਜ਼ਾਰ ਦੇ ਵਿੱਚੋਂ ਸਿੱਧਾ ਹੀ ਦਸ ਹਜ਼ਾਰ ਰੁਪਈਏ ਦਾ ਡਿਸਕਾਊਂਟ।
ਚਲਾ ਪੁੱਤ, ਥੋੜਾ ਜਿਹਾ ਨਾ ਕੈਮਰੇ ਤੋਂ ਡਰਦੀ ਆ ਤੇ ਥੋੜਾ ਬਸ ਤੇ ਬੁਰੀ ਔਲੀ ਮਨਾਉਂਦੀ ਆ, ਇਹ ਵੀ ਖੁੱਲ੍ਹਾ ਹੁੰਦਾ
ਹਾਂਜੀ, ਆ ਲਓ ਜੀ, ਕਰੋ ਚੈੱਕ ਜੀ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਮੱਝ, ਕਰੋ ਚੈੱਕ। ਡਰਦਾ ਪਸ਼ੂ ਦੋਸਤੋ ਵੈਸੇ ਜਦੋਂ ਦੂਜੇ ਥਾਂ ਆਉਂਦਾ ਨਾ, ਉੱਪਰੇ ਥਾਂ ਥੋੜਾ ਜਿਹਾ ਪਸ਼ੂ ਵੈਸੇ ਡਰ ਜਾਂਦਾ। ਲਓ ਜੀ,
ਬਾਜੀ ਚੋਣ ਭਾਣੇ ਭੈਣ ਚੋਲੇ ਕੋ ਨਿਆਣਾ ਚੋਲੇ ਕਰਮਾਂ ਦੀ ਕੋਈ ਲਾਤ ਨੂੰ ਲਾਤ ਨਹੀਂ ਪੁੱਟੂ ਝੋਟੀ।
ਠੀਕ ਹੈ ਜੀ, ਕਰੋ ਜੀ ਚੈੱਕ ਦੋਸਤੋ। ਬਹੁਤ ਸੋਹਣਾ ਕੱਦ ਕਾਠ, ਛੇ ਦੰਦ, ਮੂੰਹ ਸੂਆ ਦੂਜਾ, ਬੱਚਾ ਕੱਟਾ ਮਗਰ ਦੇ। ਦਸ ਕਿਲੋ ਦੁੱਧ ਬਾਈ ਤਿਆਰ ਹੁਣ ਮੌਕੇ ਦਾ?
ਆ ਵੀ ਬਾਰਾਂ ਕਿਲੋ ਮਿਣ ਕੇ ਦੇਣਾ ਆਪਾਂ ਇੱਥੋਂ ਘਰੋਂ, ਕੋਈ ਚੋ ਕੇ ਲਵੇ ਆਪਦੀ ਦੋ ਅਗਲਾ।
ਬਾਰਾਂ ਕਿਲੋ ਜਿਹੜਾ ਮਿੰਤੀ ਵਾਲਾ ਦੁੱਧ। ਲਓ ਜੀ, ਬਾਈ ਜੋਬਨ ਕਹਿੰਦਾ ਵੀ ਬਾਰਾਂ ਕਿਲੋ ਦੁੱਧ ਇੱਥੋਂ ਬਣਾ ਕੇ ਦੇਵਾਂਗੇ ਆਪਣੇ ਫਾਰਮ ਤੋਂ।
ਕਿਲੋ ਸਵਾ ਕਿਲੋ ਗਾਰ ਹੀ ਹੋਊਗੀ ਅਗਲੇ ਦਿਨਾਂ ਦੀ।
ਠੀਕ ਹੈ ਜੀ। ਬਾਕੀ ਦੋਸਤੋ ਤਸੱਲੀ ਤੁਸੀਂ ਕਰਨੀ ਆ, ਨਿਰਖ ਪਰਖ ਤੁਸੀਂ ਕਰਨੀ ਹੈ। ਵੀਡੀਓ ਇੱਕ ਜਰੀਆ ਹੁੰਦਾ ਤੁਹਾਨੂੰ ਦਿਖਾਉਣ ਦਾ, ਦਿਖਾਤੀ ਹੈ ਚੀਜ਼ ਤੁਹਾਨੂੰ। ਲਓ ਜੀ, ਕਰੋ ਚੈੱਕ ਜੀ ਦੋਸਤੋ, ਇਹਦੀ ਅਡਰ ਕੁਆਲਿਟੀ ਵੇਖੋ, ਸੂ ਤੱਕ ਲੱਗੀ ਆ ਇਹਦਾ ਮਗਰਲੇ ਪਾਸਿਓਂ। ਤੇ ਦੋਸਤੋ
ਚੋਣ ਇੰਨੀ ਪੋਲੀ ਆ ਵੀ ਅੰਤ ਕੋਈ ਨਹੀਂ, ਥੋੜਾ ਜਿਹਾ ਟਾਈਮ ਥੋੜਾ ਆਇਆ ਜੀ ਤੇ ਬੱਚਾ ਲਾ ਕੇ ਧਾਰਾਂ ਲਾ ਦੇਣੀ ਆ ਆਪਾਂ।
ਹਾਂਜੀ, ਠੀਕ ਆ ਵੀ ਸ਼ਾਮਾਂ ਤੱਕ ਪਹੂ ਟਾਈਟ ਰਹਿੰਦਾ ਥੋੜਾ ਜਿਹਾ, ਹੈ ਨਾ?
ਹਾਂਜੀ, ਤੇ ਮੁੜ ਕੇ ਫਿਰ ਝੋਟੀ ਚੋਣ ਹੀ ਇੰਨੀ ਪੋਲੀ ਵੀ ਅੰਤ ਕੋਈ ਨਹੀਂ ਝੋਟੀ ਦਾ।
ਹਾਂ, ਠੀਕ ਹੈ ਜੀ। ਲਓ ਜੀ ਦੋਸਤੋ, ਇੱਕ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ, ਪਚਾਨਵੇਂ ਹਜ਼ਾਰ ਦੇ ਵਿੱਚੋਂ ਆਇਆ ਗਿਆ ਮਾਨਤਾਨ।
ਫਿਰ ਫਿਰ ਦੂਸਰੀ ਗੱਲ ਫਿਰ ਇਹ ਆ ਵੀ ਨਿੱਗਰ ਲੈ ਲਈ ਆ ਕੱਟੀ ਤੇ ਗਾਂ ਵੀ ਦੋ ਰੁਪਈਏ ਜੋੜਦੀ ਆ ਜੇ ਕੋਈ ਬੰਦਾ ਗਾਂ ਚੰਗੀ ਸਾਂਭ ਲਏ ਹੋਰ।
ਹਾਂਜੀ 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 ਕਰੋ ਚੈੱਕ ਜੀ ਦੋਸਤੋ, ਮਿਲਕ ਵੈਨ ਬਹੁਤ ਮੋਟੀ ਹੈ।
ਤੇ ਦੋ ਸੌ ਵਿੱਚ ਝੋਟੀ ਪੀਣ ਵਾਲੀ ਆ ਝੋਟੀ।
ਆ ਜੇ ਬੱਚਾ ਇਹਦੇ ਮਗਰ ਕੱਟਾ।
ਆਹ ਕੱਟਾ ਮਗਰ ਜੀ।
ਬਾਈ ਜੋਬਨ, ਦੋ ਨੰਬਰ ਤੇ ਮੱਝ ਜਿਹੜੀ ਬੱਧੀ ਹੈ, ਇਹਦੇ ਬਾਰੇ ਦੱਸੀਏ।
ਵੀ ਜਿਹੜੀ ਦੋ ਨੰਬਰ ਦੀ ਮੈਂ ਉਹ ਤੋਂ ਉਹਦਾ ਬੱਚਾ ਮਰ ਗਿਆ ਜੇ ਕੱਲ ਦਾ ਝੋਟੀ ਦਾ, ਤੇ ਉਹ ਬੂਸ਼ੀ ਬਣੀ ਜੀ।
ਅੱਛਾ ਜੀ, ਆ ਜੇ ਦੋਸਤੋ ਭੂਛੀ ਬਣਾਈ ਹੈ ਬਾਈ ਨੇ। ਅੱਛਾ, ਵੈਸੇ ਬੱਚਾ ਜੋਬਨ ਬਾਈ ਨੇ ਕੀ ਦਿੱਤਾ?
ਇਹਦਾ ਮਗਰ ਜੀ ਕੱਟੀ ਸੀ ਮਗਰ ਇਹਦੇ ਝੋਟੀ ਦੇ, ਤੇ ਕੱਟੀ ਮਰ ਗਈ ਆ।
ਅੱਛਾ, ਕੱਟੀ ਹੀ ਜੀ ਮਗਰ ਦੇ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹ ਤੋਂ ਵਿੱਚ ਦੁੱਧ ਸੂਈ ਨੂੰ ਅੱਜ ਇਹਨੂੰ ਕੋਈ ਵੀਹ ਦਿਨ ਹੋ ਜੇ, ਮੈਂ ਜਦੋਂ ਮੈਂ ਟੱਪ ਜੀ ਜੀ।
ਅੱਛਾ ਜੀ, ਅੱਛਾ ਜੀ,
ਤੇ ਦੁੱਧ ਝੋਟੀ ਕੋ ਹੋਊਗਾ ਤੇਰਾਂ ਸਾਢੇ ਤੇਰਾਂ ਕਿਲੋ ਕੋ ਦੁੱਧ ਹੋਊਗਾ।
ਹੁਣ ਠੀਕ ਹੈ ਜੀ।
ਹਾਂਜੀ, ਦੁੱਧ ਵਿੱਚ ਪੰਦਰਾਂ ਕਿਲੋ ਝੋਟੀ ਕਰ ਸਕਦੀ ਹੈ, ਥੋੜਾ ਨਾ ਝੋਟੀ ਦਿਲ ਨਹੀਂ ਧਰਨੀ ਜਿਹੜੇ ਜੀ ਨਹੀਂ ਲਾਉਂਦੀ।
ਕਿੰਨਾ ਚਵਾ ਦੇਣਾ ਆਪਾਂ? ਆ ਲਓ ਜੀ, ਕਰੋ ਚੈੱਕ। ਇੱਕ ਬੱਚੇ ਦਾ ਦੋਸਤੋ ਹੇਰਵਾ ਕਰ ਗਈ ਹੈ।
ਬਾਕੀ ਮਿਲਦੀ ਮੁਲਦੀ ਸਾਰੀ ਓਕੇ ਹੋਊਗੀ, ਭਾਵੇਂ ਪਹਾੜਾ ਪਾ ਕੇ ਚੋਲੇ, ਭਾਵੇਂ ਕੋਈ ਖੁੱਲੀ ਛੱਡ ਕੇ ਚੋਲੇ, ਕਰਮਾਂ ਦੀ ਕੋਈ ਬਈ ਨਹੀਂ ਵੀ ਜਾਂ ਬੱਚਾ ਮਰਿਆ ਜਾਂ ਮਿਲਦੀ ਨਾ ਹੋਊਗੀ।
ਲਓ ਦੋਸਤੋ, ਆ ਲਓ ਜੀ, ਚੈੱਕ ਕਰ ਲਓ, ਸੋਹਣਾ ਕੱਦ ਕਾਠ। ਆ ਲਓ ਜੀ, ਫੇਸ ਕੁਆਲਿਟੀ ਚੈੱਕ ਕਰੋ।
ਬਾਕੀ ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਇਹ ਸਿੰਗ ਰਿੰਗ ਵਾਲਾ ਸਿੰਗ ਲੱਗਾ ਇਹ।
ਹਾਂਜੀ ਹਾਂ, ਬਿਲਕੁਲ ਗੋਲ ਸਿੰਘ ਰਿੰਗ। ਆ ਲਓ ਜੀ, ਬਾਡੀ ਬਣਤਰ ਬਹੁਤ ਵਧੀਆ, ਪੂਰਾ ਫੁੱਲ ਹੈ ਵੀ ਬਾਡੀ weight ਵੱਡੇ ਢਾਂਚੇ ਦੀ। ਚੈੱਕ ਤੁਸੀਂ ਕਰ ਲਈ ਹੈ ਵੀਡੀਓ ਦੇ ਵਿੱਚ।
ਕੋਈ ਥਾਣ ਘੱਟ ਵੱਧ ਹੋਵੇ ਦੋਵਾਂ ਮਈਆਂ ਦਾ, ਕੋਈ ਭੂਰ ਛੱਟਾ ਹੋਵੇ, ਕੋਈ ਚਵਾਈ ਮਾਰੀ ਹੋਵੇ, ਕੋਈ ਇਦਾਂ ਆਪਣੀ ਗਰੰਟੀ ਤੇ ਮੈਂ ਲੈਂਦਾ ਵੀਰ ਭਰਾ, ਆਪਣੀ ਮੈਂ ਦੀ ਗਰੰਟੀ ਹੋਊਗੀ।
ਹਾਂਜੀ ਹਾਂਜੀ, ਠੀਕ ਹੈ। ਲਓ ਦੋਸਤੋ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਕਿਰਾਂ। ਆ ਵੇਖੋ, ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਨਾਲ ਲੱਗੀ। ਅੱਛਾ ਬਾਈ ਜੋਬਨ, ਇਹਦਾ ਕਿੰਨਾ ਕੁ ਮੁੱਲ ਕਰ ਦੇਣਾ?
ਇਹ ਵਿੱਚ ਲਈ ਤਾਂ ਬੜੀ ਮਹਿੰਗੀ ਝੋਟੀ ਤੇ ਉਧਰੋਂ ਮੰਗਾਈ ਆਪ, ਤੇ ਇਹ ਤੋਂ ਪੈਣਾ ਤੇ ਘੱਟ ਹੀ ਆ।
ਹਾਂ, ਠੀਕ ਹੈ ਜੀ। ਆ ਬੱਚਾ ਮਰਨ ਕਰਕੇ ਘਾਟਾ ਪੈ ਜਾਣਾ ਹੈ ਨਾ।
ਹਾਂਜੀ,
ਚਲੋ ਦੱਸੋ ਜੀ।
ਇਹ ਝੋਟੀ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੇ, ਪਚਾਨਵੇਂ ਚੋਂ ਕੋਈ ਮਾਨਤਾ ਹੈਗਾ ਹੁਣ?
ਇਹ ਇੱਕੋ ਦੋ ਹਜ਼ਾਰ ਦਾ ਹੋਣਾ।
ਯਾਨੀ ਕਿ ਤਰਾਨਵੇਂ ਹਜ਼ਾਰ ਰੁਪਈਆ ਹੋ ਗਿਆ।
ਉਹਦਾ ਝੋਟੀ ਆਪ ਆਪ ਇੱਕ ਝੋਟੀ ਇੱਕ ਲੱਖ ਸੋਲਾਂ ਦੀ ਝੋਟੀ ਆਪ ਮੰਗਾਈ ਉਧਰੋਂ, ਦੋ ਮੰਗਾਈਆਂ, ਇੱਕ ਵੇਚਤੀ, ਇੱਕ ਉਹ ਬਾਈ ਦੀ ਉਧਰਾਂ ਮਈਆਂ ਜਣ।
ਠੀਕ ਹੈ ਜੀ। ਅੱਛਾ, ਇੱਕ ਗੱਲ ਮੈਨੂੰ ਦੱਸ ਦੇ ਵੀ ਵੀਡੀਓ ਦੇ ਵਿੱਚ ਵੀ ਇਹ ਮਿਲਦੀ ਹੁਣ ਭੂਸ਼ੀ ਤੇ ਐ ਵਧੀਆ ਨਾ, ਕੋਈ ਮਤਲਬ ਓੜ ਕੜਕ ਨਹੀਂ ਕਰਦੇ?
ਬੂਛੀ ਦੇ ਮਿਲਦੀ ਜੀ, ਬੂਛੀ ਦੇ ਕੋਈ ਲੱਤ ਨਹੀਂ ਮਾਰਨੀ, ਭਾਵੇਂ ਖੁੱਲੀ ਛੱਡ ਕੇ ਚੋਲੇ, ਭਾਵੇਂ ਕੋਈ ਫੱਟੀ ਵਾ ਕੇ ਚੋਲੇ, ਚਵਾ ਕੇ ਦਾਂਗੇ ਇਹ ਮਹੀਂ ਇੱਥੇ।
ਹਾਂ, ਠੀਕ ਹੈ ਜੀ,
ਆਹ ਮਹੀਂ ਭਾਵੇਂ ਆਪਾਂ ਕਿਸੇ ਨੂੰ ਇਦਾਂ ਲਾ ਦਈਏ, ਗਰੰਟੀ ਤੇ ਘੱਲ ਦਈਏ, ਤੇ ਉਹ ਮਹੀਂ ਚਵਾ ਕੇ ਦਾਂਗੇ, ਪਰ ਇਹ ਵੀ ਚਵਾ ਇਹ ਵੀ ਚੋ ਚੋ ਕੇ ਲਵੇ ਆਪਦੀ, ਕੋਈ ਗੱਲ ਹੀ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਜਿਹੜੀ ਵੀ ਖੜੋ ਆਪਣੀ ਗਰੰਟੀ ਤੇ ਮੈਂ ਦੇਣੀ ਆ ਆਪਾਂ।
ਠੀਕ ਹੈ ਜੀ।
ਹਾਂ,
ਲਓ ਜੀ ਦੋਸਤੋ, ਤਰਾਨਵੇਂ ਹਜ਼ਾਰ ਰੁਪਈਆ ਇਹਦਾ ਜਿਹੜਾ ਮੌਕੇ ਦਾ ਮੁੱਲ ਆ, ਜਿਹਦੇ ਵਿੱਚੋਂ ਮਾਨਤਾਨ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਹੋਊਗਾ।
ਮੈਂ ਤਾਂ ਦੋਸਤੋ ਬੱਚਾ ਜਿਹੜਾ ਵਾ ਐਕਸਪਾਇਰ ਹੋ ਗਿਆ ਵਾ, ਬੂਸ਼ੀ ਤੇ ਮਿਲਦੀ ਆ ਦੋਵੇਂ ਟਾਈਮ। ਦੁੱਧ ਦਾ ਤੇਰਾਂ ਕਿਲੋ ਹੁਣ ਜਿਹੜਾ ਤਿਆਰ, ਤੇਰਾਂ ਕਿਲੋ ਤਿਆਰ ਹੁਣ, ਤੇਰਾਂ ਕਿਲੋ ਦੁੱਧ ਦੋ ਨੰਬਰ ਵਾਲੀ ਮੈਂ ਥੱਲੇ ਤਿਆਰ, ਤੇ ਜਿਹੜੀ ਇੱਕ ਨੰਬਰ ਤੇ ਝੋਟੀ ਤੁਹਾਨੂੰ ਦਿਖਾਈ ਹੈ, ਛੇ ਦੰਦ ਮੂੰਹ ਇਹਦੇ ਥੱਲੇ ਹੈਗਾ ਜੀ, ਬਾਰਾਂ ਲੀਟਰ ਦੁੱਧ ਹੁਣ ਮੌਕੇ ਦਾ ਤਿਆਰ।
ਹਾਂਜੀ, ਤੇਰਾਂ ਕਿਲੋ।
ਇਹਦੀ ਹੈਗੀ ਜੀ ਹਾਂ ਨਾ ਜਿਹੜੀ ਆ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਹੈ ਨਾ ਜੀ,
ਹਾਂਜੀ।
ਪਚਾਨਵੇਂ ਹਜ਼ਾਰ ਦਾ, ਪਚਾਨਵੇਂ ਹੀ ਉਹਦਾ ਪਰਲੀ ਦਾ, ਤੇ ਉਹਦਾ ਤਰਾਨਵੇਂ ਹੈ ਨਾ ਜੀ, ਦੋ ਹਜ਼ਾਰ ਘੱਟ ਉਹਦਾ।
ਹਾਂ।
ਠੀਕ ਹੈ ਜੀ। ਫੁੱਲ ਵੀਡੀਓ ਦੋਸਤੋ ਤੁਹਾਨੂੰ ਦਿਖਾਤੀ ਹੈ, ਡਿਟੇਲ ਸਾਰੀ ਤੁਹਾਨੂੰ ਦੱਸਤੀ ਹੈ। ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਨਾਮ ਜੋਬਨ ਹੈ ਬਾਈ ਦਾ। ਇੱਕ ਵਾਰੀ ਫੋਨ ਨੰਬਰ ਫੇਰ ਬੋਲ ਦੇ।
ਫੋਨ ਨੰਬਰ ਵੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ। ਇਹੋ ਝੋਟੀਆਂ ਜੀ, ਇਹੋ ਝੋਟੇ ਦੇ ਕੋਈ ਵੀਰ ਭਰਾ ਫੋਨ ਲਾਵੇ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ
ਦੋ ਝੋਟੀਆਂ ਮੌਕੇ ਤੇ ਮੌਜੂਦ ਆ ਤੇ ਦੋਵਾਂ ਝੋਟੀਆਂ ਬਾਰੇ ਬਾਈ ਪੁੱਛਗਿੱਛ ਕਰੇ ਜਿਹਨੇ ਵੀ ਕਰਨੀ ਹੈ ਨਾ।
ਹਾਂਜੀ।
ਬਾਕੀ ਜਿਹੜਾ ਪਸ਼ੂ ਬਾਅਦ ਚ ਆਊਗਾ ਉਹਦੇ ਬਾਰੇ ਬਾਅਦ ਚ।
ਕੋਈ ਆਪਣੇ ਕੋਲੇ ਜੇ ਗਾਂ ਨਹੀਂ ਆਉਣੀ ਤੇ ਜਿਹੜੀ ਜਦੋਂ ਜਿੱਦਣ ਗਾਂ ਉਦੋਂ ਵੀਡੀਓ ਪਾ ਦਾਂਗੇ ਰਾਤ।
ਹਾਂ ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।